ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਘਰੇਲੂ ਜਾਨਵਰ ਦਿਖਾਉਣੇ, ਇੱਕ ਵੱਛੀ ਜਰਸੀ 'ਚ ਤੇ ਇੱਕ ਕ੍ਰਾਸ ਅੰਗ ਦੀ ਬੈੜ ਤਾਜੀ ਸੂਈ ਵੀ। ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਕ੍ਰਿਸ਼ਨ ਸਿੰਘ ਜੀ, ਪਿੰਡ ਬਿਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਇੱਕ ਪਝੱਤਰ ਬੱਤੀ ਤਿੰਨ ਸੌ ਪੈਂਹਠ,
ਚੁਰਾਨਵੇਂ ਇੱਕ ਪਝੱਤਰ ਬੱਤੀ ਤਿੰਨ ਸੌ ਪੈਂਹਠ।
ਬੱਤੀ ਤਿੰਨ ਸੌ ਪੈਂਹਠ।
ਪਹਿਲੇ ਨੰਬਰ ਜਿਹੜੇ ਆਪਾਂ ਕ੍ਰਾਸ ਅੰਗ ਦੀ ਬੈੜ ਦੇਖ ਰਹੇ ਸੀ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ, ਮਗਰ ਬੱਚਾ, ਜੇਰ ਜੂਰ ਦਾ ਸਾਰਾ ਕੁਝ ਓਕੇ ਆ ਜੀ।
ਦੂਜੇ ਸੂਏ, ਮਗਰ ਬੱਚਾ ਹਨਾ। ਕਿੰਨੇ ਦਿਨ ਹੋ ਗਏ ਸੂਈ ਨੂੰ
ਵੀਡੀਓ ਵੀ ਹੈ, ਪਰਸੋਂ ਸੂਈ।
ਤੇ ਦੁੱਧ ਕਿੰਨਾ ਕੁ ਸਟਾਰਟਿੰਗ 'ਚ ਕਰਿਆ ਨੇ?
ਦੁੱਧ ਹੁਣ ਅੱਜ ਜੇ ਆ ਕੋਈ ਮਰਜ਼ੀ ਚੋਲੇ, ਪੰਦਰਾਂ ਕਿਲੋ ਦੁੱਧ ਹੈਗਾ ਅੱਜ, ਜਮਾ ਫੁੱਲ ਅਪ ਗਰੰਟੀ।
ਦੋ ਟਾਈਮ ਚਵਾ ਕੇ ਦੇ ਦਾਂਗੇ। ਪਿਛਲੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ?
ਪਿਛਲੇ ਸੂਏ ਵੀਹ ਕਿਲੋ ਚੋਇਆ ਸੀ।
ਅੱਛਾ, ਕਹਿੰਦਾ ਭਾਵੇਂ ਐਤਕੀ ਵੀਹ ਮੰਨ ਕੇ ਲੈ ਜੇ ਵੀ ਵੀਹ ਤੋਂ ਪਾਰ ਵਾਲੀ ਹੈਗੀ ਆ।
ਪਾਰ ਹੀ ਪਾਰ ਹੀ ਬਾਈ ਦੇ ਦੇ, ਉਹ ਸੇਵਾ ਨਾਲ ਚਾਹੇ ਤੇਈ ਦੇ ਦੇ, ਅਗਲੇ ਨੂੰ ਹਿੱਸਾ ਜੀ।
ਹੁਣ ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਇਹਦੀ ਕਰਨੀ ਆ।
ਕਰਨੀ ਆ ਹੁਣ, ਕਰਨ ਲੱਗਣਾ ਹੀ ਬਸ, ਤੂੰ ਆ ਗਿਆ ਅੰਦਰ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਜਿਹੜਾ?
ਰੇਟ ਦਾ ਸਤਾਸੀ ਹਜ਼ਾਰ ਰੁਪਇਆ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ, ਕਰ ਦਿਆਂਗੇ ਮੰਨਦਾ ਮਹਾ ਜਮਾ ਇੱਕ ਨੰਬਰ ਤੇ ਕਹੇਗਾ।
ਚੋਣ ਚਵਾ ਧਾਰਾਂ ਦੀ ਇੱਕ ਨੰਬਰ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਕੋਈ ਆਪਾਂ ਬੱਚਿਆਂ ਨੇ ਛੱਡਿਆ ਤੇ ਉਦਾਂ ਹੀ ਥੱਲੇ ਬੈਠ ਕੇ ਇਹਦੇ। ਸੋ ਦੇਖੋ ਚੋਣ ਦੀ ਬਲਾ ਚੰਗੀ ਇੱਕ ਨੰਬਰ ਜਮਾ ਹਨਾ। ਬਾ ਠੀਕ ਆ, ਨਿਆਣਾ ਨਹੀਂ ਪਾਇਆ ਪਿਆ ਸੀ ਬੈਠ ਗਏ।
ਨਿਆਣਾ ਨਹੀਂ ਪਾਇਆ ਵਾ, ਨਿਆਣੇ ਦਾ
ਤੇ ਦੁੱਧ ਕਹਿਣ ਦਾ ਭਾਵ ਵੀ ਵੀਹ ਕਿਲੋ ਮੰਨ ਕੇ ਲੈ ਜੇ ਬੰਦਾ ਤੇ ਪਾਊ ਫੈਟ ਵਾਲਾ ਜਮਾ ਹਨਾ, ਕਿਉਂਕਿ ਜਰਸੀ ਕ੍ਰਾਸ ਚ ਆ ਗਈ ਹਨਾ ਇਹ।
ਜਮਾ ਫਾਇਦਾ। ਹਾਂ ਹਾਂ, ਦੂਜਾ ਸੌ।
ਤੇ ਸੂਆ ਸੂਈਆ ਦੂਜਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਚੰਗੀ ਕੱਦ ਬੈੱਡ ਵਜਨ ਵਜੂਦ ਵਾਲੀ ਬੈੜ ਆ। ਰੇਟ ਸਤਾਸੀ ਹਜ਼ਾਰ ਰੁਪਿਆ, ਮੌਕੇ ਤੇ ਮਾਨਤਾਨ ਹੋ ਜੂ। ਦੂਜਾ ਸੂਆ ਬੈੜ ਤਾਜੀ ਸੂਈ ਹੈ, ਕਿਸੇ ਪਾਸੋਂ ਲਿੱਸੀ ਨਾਮੀ ਨਹੀਂ, ਕਹਿੰਦਾ ਵਾ ਹੱਥ ਧਰਾਣੀ ਕਿਸੇ ਪਾਸੇ। ਰੇਟ ਸਤਾਸੀ ਹਜ਼ਾਰ, ਮੌਕੇ ਤੇ ਮਾਨਤਾਨ ਵਗੈਰਾ ਹੋ ਜੂਗਾ। ਤੇ ਬਾਕੀ ਥਣ ਲੇਵਾ ਦੇਖ ਸਕਦਾ ਸੋਹਣਾ ਸਾਫ ਸੁਥਰਾ। ਧਾਰ ਆਪਾਂ ਵੀਡੀਓ 'ਚ ਮਾਰ ਕੇ ਦਿਖਾ ਦੀਆਂ। ਬੱਚਾ ਛੱਡੋ, ਨਿਆਣਾ ਪਾਓ ਤੇ ਟੌਰ ਨਾ ਪੈ ਜੋ, ਪੈਰ ਇੰਚੀ ਵੀ ਨਹੀਂ ਹਿਲਾਉਂਦੀ। ਵੈਸੇ ਹੀ ਆਪਾਂ ਮੰਨ ਕੇ ਚੱਲ ਵੀ ਜਲਦਬਾਜ਼ੀ ਧਾਰਾਂ ਮਾਰ ਕੇ ਤੇ ਦਿਖਾਤੀਆਂ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਵੀ ਠੰਡੀ ਸੀਲ ਦਾ ਇਹਦਾ ਕੋਈ ਅੰਤ ਹੀ ਨਹੀਂ ਜਮਾ। ਤੇ ਬਾਕੀ ਨਾੜਾ ਵਗੈਰਾ ਕੋਈ ਪਾਸਾ ਆਸਾ ਨਹੀਂ, ਸਾਫ ਸੁਥਰੇ ਲੇਵੇ ਦੀ, ਦੋ ਟਾਈਮ ਚੋਵੋ, ਤਸੱਲੀ ਕਰਕੇ ਲੈ ਕੇ ਜਾਇਓ। ਅੱਗੇ ਵੀਰੇ ਦੇਖਦੇ ਪਏ ਆਪਾਂ ਪਾਲਕ ਵੱਛੀ ਹਨਾ, ਇਹ ਕਿੰਨੀ ਕੁ ਉਮਰ ਦੀ ਆ ਗਈ ਵੱਛੀ?
ਹਾਂਜੀ, ਇਹ ਦਸ ਗਿਆਰਾਂ ਮਹੀਨਿਆਂ ਦੀ।
ਅੱਛਾ, ਗਿਆਰਾਂ ਮਹੀਨਿਆਂ ਦੀ ਵੱਛੀ ਹੈ। ਕੀ ਰਿਕਾਰਡ ਸੀ ਇਹਦੀ ਮਾਂ ਦਾ?
ਇਹਦੀ ਮਾਂ ਦਾ ਵੀਹ ਕਿਲੋ ਦੁੱਧ ਦਿੰਦੀ ਸੀ ਸਾਡੇ ਕੋਲ, ਐਤਕੀ ਵੇਚੀ ਆ ਬਸ।
ਠੀਕ ਹੈ, ਜਰਸੀ ਪੇਟੋਂ ਪੈਦਾ ਹੋਈ ਹੈ ਹਨਾ।
ਹਾਂ ਹਾਂ ਹਾਂ, ਥੋੜਾ ਜਿਹਾ ਹੈਗਾ ਵਿੱਚ ਇਹਦਾ, ਟੀਕੇ ਭਰਨ ਦੀ ਹੋਇਆ ਡਾਕਟਰ ਦਾ।
ਥੋੜਾ ਜਿਹਾ ਵਿੱਚ ਐਰ ਸਿਰ ਦਾ ਮੇਲ ਜਾ ਆ ਗਿਆ ਇਹਦੇ ਹਨਾ। ਇਹਦਾ ਰੇਟ ਕੀ ਰੱਖਿਆ?
ਇਹਦਾ ਵੀਹ ਹਜ਼ਾਰ ਰੁਪਏ
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਵੱਛੀ ਦਾ ਸੋਹਣਾ ਸਾਫ ਸੁਥਰਾ। ਵੀਹ ਹਜ਼ਾਰ ਰੁਪਏ ਦਾ ਵੱਛੀ ਦਾ ਆ ਗਿਆ ਰੇਟ। ਤੇ ਦਸ ਤੋਂ ਗਿਆਰਾਂ ਮਹੀਨੇ ਵੱਛੀ ਦੀ ਏਜ ਆ ਤੇ ਵੀਹ ਕੁ ਕਿੱਲੋ ਵਾਲੀ ਬੈੜ ਦੀ ਵੱਛੀ ਆ। ਕਿਸੇ ਵੀਰ ਨੇ ਸਾਂਭਣੀ ਹੋਵੇ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਕਹਿੰਦਾ ਆਪਾਂ ਮੰਨ ਕੇ ਚੱਲੀਏ ਵੀ ਦੋ ਕੁ ਮਹੀਨੇ ਸਾਂਭ ਕੇ ਵੱਛੀ ਬਿਲਕੁਲ ਸੀਮਨ ਲੈਣ ਦੇ ਕਾਬਲ ਆ ਜਮਾ। ਸੋ ਦੋ ਨਗ ਆਪਾਂ ਦਿਖਾਤੇ, ਇੱਕ ਦਿਖਾਉਣਾ ਤੁਹਾਨੂੰ ਸੁਪਰ ਸੀਡਰ। ਤੇ ਅੱਗੇ ਬਾਈ ਜੀ ਆਪਾਂ ਦੇਖ ਰਹੇ ਹਾਂ ਕੇ ਐਸ ਗਰੁੱਪ ਦਾ ਸੁਪਰ ਸੀਡਰ ਹਨਾ। ਇਹ ਕਿਹੜਾ ਮਾਡਲ ਹੈ ਜੀ ਇਹ?
ਮਾਡਲ ਆ ਬਈ, ਇਹ ਐਤਕੀ ਦੂਜਾ ਸੀਜ਼ਨ ਲੱਗਣਾ, ਪਰ ਲੈਂਦਾ ਸੀ।
ਅੱਛਾ, ਦੋ ਹਜ਼ਾਰ ਚੌਵੀ ਚ ਨਵਾਂ ਕਢਾਇਆ ਆਪਾਂ।
ਹਾਂ ਹਾਂ, ਜਮਾ ਨਵਾਂ ਕਢਾਇਆ ਵਾ।
ਇਹ ਅੰਦਰੋਂ ਆ ਗਿਆ ਅੱਠ ਫੁੱਟ ਪੂਰਾ ਜੀ, ਅੱਠ ਫੁੱਟ ਅੰਦਰੋਂ ਤਿਆਰ ਆ ਜਮਾ ਹਨਾ।
ਅੱਠ ਫੁੱਟ, ਅੱਠ ਫੁੱਟ। ਹਾਂ ਹਾਂ,
ਤੇ ਕੰਡੀਸ਼ਨ ਵਗੈਰਾ ਪੂਰੀ ਵਧੀਆ, ਇੱਕ ਸੀਜ਼ਨ ਚੱਲਿਆ। ਕਹਿੰਦਾ ਬਾਬਾ
ਆ ਬਸ ਆ ਰੱਬਗਾ ਯਾਰ ਦੇਖ ਲੱਦੀਆਂ ਪਈਆਂ ਨੇ।
ਠੀਕ ਹੈ, ਇੱਕ ਸੀਜ਼ਨ ਖੁਰਪੀਆਂ ਲਾਉ ਹੋਰ ਲਾਉਂਦੀਆਂ ਹੈਗੀਆਂ।
ਹਾਂ ਹਾਂ, ਡਬਲ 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 ਜਮਾ ਸਾਫ।
ਤੇ ਆਪਣਾ ਡਬਲ ਗੇਅਰ ਆ ਗਿਆ ਹਨਾ? ਠੀਕ ਆ, ਕੰਡੀਸ਼ਨ ਵਗੈਰਾ ਜਮਾ ਸਾਫ ਸੁਥਰਾ, ਪੱਠੇ ਵਗੈਰਾ ਬੀਜ ਕੱਢੇ ਆਪਾਂ ਹਨਾ?
ਹਾਂ ਹਾਂ।
ਇਹਦਾ ਮੁੱਲ ਵਾੜੀ ਕੀ ਹੈ ਜੀ?
ਇਹਦਾ ਮੁੱਲ ਦਾ ਇੱਕ ਸੱਤਰ
ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਤੇ ਸੁਪਰ ਸੀਡਰ ਦਿਖਾਤਾ, ਦੋ ਦਿਖਾਤੇ ਆਪਾਂ, ਜਾਨਵਰ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਇੱਕ ਪਝੱਤਰ ਬੱਤੀ ਤਿੰਨ ਸੌ ਪੈਂਹਠ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।